ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੋਮ ਨਗਰ ਦੇ ਵਿੱਚ ਖੜੇ ਹਾਂ। ਅੱਜ ਅਸੀਂ ਇੱਥੋਂ ਸੜਕਾਂ ਦੀ ਸ਼ੁਰੂਆਤ ਕੀਤੀ ਹੈ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਬਹੁਤ ਹਲਕਾ ਵਧਾਈ ਦਾ ਪਾਤਰ ਆ, ਜਿਹੜੀਆਂ ਵੀ ਬਰਨਾਲੇ ਦੇ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਜਿਹੜੀਆਂ ਵੱਧ ਰਿਪੇਅਰ ਦੀਆਂ ਸੜਕਾਂ ਸੀਗੀਆਂ, ਉਹ ਹਲਕਾ ਮਹਿਲ ਕਲਾਂ ਦੀ ਬਣ ਰਹੀ- ਰਹੀਆਂ ਨੇ। ਤਕਰੀਬਨ ਅਠੱਤੀ ਸੜਕਾਂ ਬਰਨਾਲੇ ਜ਼ਿਲ੍ਹੇ ਨੂੰ ਆਈਆਂ ਸੀ। ਅਠੱਤੀਆਂ ਦੇ ਵਿੱਚੋਂ ਅਠਾਈ ਸੜਕਾਂ ਹਲਕਾ ਮਹਿਲ ਕਲਾਂ ਲਈ ਆਪਾਂ ਲੈ ਕੇ ਆਏ ਹਾਂ, ਜਿਹਦਾ ਬਹੁਤ ਮੈਂ ਸਾਡੇ ਮਾਸਟਰ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਵੱਡੀ ਰਿਪੇਅਰ ਆ ਜਿਹੜੀ ਉਹ ਹਲਕਾ ਮਹਿਲ ਕਲਾਂ ਲਈ ਪਾਈ ਹੈ। ਅੱਜ ਅਸੀਂ ਮੂੰਹ ਤੋਂ ਸੀਨੀਵਾਲ ਕਲਾਂ ਦਾ, ਨਰਾਇਣਗੜ੍ਹ ਸੋਹੀਆਂ ਤੋਂ ਗੁਰਦੁਆਰਾ ਸਾਹਿਬ ਤੇ ਤੇ ਸ਼ਹੀਦਾਂ ਸੀਨੀਵਾਲ ਖੁਰਦ ਤੱਕ, ਮੂੰਹ ਤੋਂ ਸੀਨੀਵਾਲ ਖੁਰਦ ਤੱਕ ਕਠੂਰ ਵਾਲੀ ਸੜਕ, ਇਹਦਾ ਜਿਹੜਾ ਪ੍ਰ- ਤਕਰੀਬਨ ਬਜਟ ਆ ਤਿੰਨ ਕਰੋੜ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੜਕਾਂ ਦੀ ਰਿਪੇਅਰ ਹੋਣੀ ਆ। ਉਸ ਤੋਂ ਬਾਅਦ ਜਿਹੜਾ ਮੰਡੀ ਆ, ਪਿਛਲੇ ਸਮੇਂ ਦੌਰਾਨ ਅਸੀਂ ਮੰਡੀ ਵੀ ਪੱਕੀ ਕੀਤੀ ਸੀ, ਉਹਦਾ ਹੁਣ ਸ਼ੈੱਡ ਆ ਜਿਹੜਾ ਉਹਦੇ ਵੀ ਪੈਸੇ ਪਹੁੰਚ ਗਏ ਆ, ਉਹਦਾ ਵੀ ਅਸੀਂ ਜਲਦੀ ਜਿਹੜਾ ਨੀਂਹ ਪੱਥਰ ਰੱਖਾਂਗੇ। ਹੋਰ ਜਿਹੜੇ ਰਹਿੰਦੇ ਪਿੰਡ ਦੇ ਅਧੂਰੇ ਕੰਮ ਆ, ਮੈਂ ਸਰਪੰਚ ਸਾਹਿਬ ਸਾਰੇ ਨਗਰ ਨੂੰ ਜ਼ਿ- ਜ਼ਿੰਮੇਵਾਰੀ ਨਾਲ ਕਹਿਣਾ ਵੀ ਤੁਸੀਂ ਸਹਿਯੋਗ ਦਿਓ ਵੀ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਛੱਡਦੇ।
ਠੀਕ ਹੈ ਜੀ।
ਤੇ ਇੰਨਾ ਪੈਸਾ ਆ ਵੀ ਰਿਹਾ ਤੇ ਤੁਹਾਡੇ ਸਹਿਯੋਗ ਦੀ ਲੋੜ ਆ। ਜਿੰਨੇ ਤੁਸੀਂ ਇੱਕ ਦਾ ਪਿੰਡ ਦਾ ਕੰਮ ਕਰ ਲਓਗੇ, ਅਸੀਂ ਉਨੇ ਹੀ ਕਹਿੰਦੇ ਹੁੰਦੇ ਆ ਹੌਸਲੇ ਦੇ ਨਾਲ ਪਿੰਡ ਦੇ ਕੰਮ ਸਾਰੇ ਨੇਪਰੇ ਚਾੜ੍ਹ ਦਿਆਂਗੇ। ਪਰ ਕਰਵਾਇਓ ਵਧੀਆ ਢੰਗ ਨਾਲ ਦੇਖ ਕੇ, ਜਿੱਥੇ ਤੁਹਾਨੂੰ ਮਾੜਾ ਮੋਟਾ ਵੀ ਅਹ, ਲੱਗਦਾ ਮਾੜਾ, ਕੋਈ ਮਟੀਰੀਅਲ ਮਾੜਾ ਪੈਂਦਾ ਲੱਗਦਾ, ਬੰਦ ਕਰ ਦਿਓ। ਜੇ ਪ- ਪਿੱਛੇ ਜੇ ਮੈਨੂੰ ਪਤਾ ਲੱਗਦਾ ਸੀਗਾ ਵੀ ਇੱਕ ਮੂੰਹ ਪਿੰਡ ਦੇ ਵਿੱਚ ਬਾਰਸ ਹੋਈ ਜਾਂਦੀ ਸੀ, ਉਹ ਟਰੱਕ ਲੈ ਕੇ ਆ ਗਿਆ, ਕਹਿੰਦੇ ਸਾਡਾ ਜੀ ਹੁਣ ਲੁੱਕ ਖਰਾਬ ਹੋ ਜੂ। ਦੇਖੋ, ਭਾਵੇਂ ਆਪੇ ਨਿੱਤ ਨਿੱਤ ਤਾਂ ਬਣਨੀਆਂ ਨਹੀਂ ਹੁੰਦੀਆਂ। ਜੇ ਆਪਾਂ ਸਾਰੇ ਜ਼ਿੰਮੇ, ਹੁਣ ਸਰਪੰਚ ਦੀ ਵੀ ਜ਼ਿੰਮੇਵਾਰੀ ਆ, ਤੁਹਾਡੀ ਪੰਚਾਇਤ ਦੀ ਵੀ, ਜੇ ਤੁਹਾਨੂੰ ਮਾੜੀ ਗੱਲ ਲੱਗਦੀ ਆ ਕਿਤੇ ਤੇ ਉੱਥੇ ਹੀ ਆਪਦਾ ਵਧੀਆ ਢੰਗ ਨਾਲ ਕੰਮ ਕਰਵਾਓ ਪਿੰਡ ਵਾਲੇ। ਆਪਾਂ ਇਹ ਦੇਖੋ ਕੰਮ ਜਿਹੜੇ ਕਰਵਾਉਣੇ ਆ ਆਪਦੇ ਘਰ ਦੇ ਵਾਂਗੂ ਕਰਵਾਉਣੇ ਆ ਵੀ ਯਾਰ ਇਹ ਨਾ ਹੋਵੇ ਵੀ ਇੱਥੇ ਵੀ ਪਹਿਲਾਂ ਕੋਈ ਜਿਵੇਂ ਪਹਿਲਾਂ ਕੰਮ ਹੋ ਜਾਂਦਾ ਸੀ ਕਿ ਵੀ ਚਲੋ ਰੇਤੇ ਦੇ ਪੈ ਕੇ ਲੁੱਕ ਨਿਕਲ ਗਈ, ਇਹ ਕੰਮ ਨਾ ਹੋਵੇ। ਮੈਂ ਫੇਰ ਤੁਹਾਡਾ ਸਾਰੇ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੇ ਏਕੇ ਦੇ ਨਾਲ ਇਹ ਸਾਰੇ ਕੰਮ ਨੇਪਰੇ ਚਾੜ੍ਹਨ ਜਾ ਰਹੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।